ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਤੇ ਖਾਸ ਵਿਜ਼ਿਟ ਤੁਸੀਂ ਆ ਬੁਰਜ ਨੱਥੂਕੇ ਕਰਨੀ ਆ। ਅੱਜ ਦੋਸਤੋ 3 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਮਾਰਨਿੰਗ ਦੇ 9 ਵਜੇ ਦਾ ਸਮਾਂ ਹੈਗਾ, ਠੀਕ ਆ। ਤੇ ਬਿਲਕੁਲ ਭਾਜੀ ਕੁਲਦੀਪ ਸਿੰਘ ਮੇਰੇ ਨਾਲ ਹੋਣਗੇ ਦੋਸਤੋ। ਤੇ ਪਸ਼ੂ ਜਿਹੜੇ ਆਪਾਂ ਤੁਹਾਨੂੰ ਤਿੰਨ ਦਿਖਾ ਦਾਂਗੇ। ਤਿੰਨੇ ਪਸ਼ੂ ਜਿਹੜੇ ਦੋਸਤੋ, ਇੱਕ ਵਹਿੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਇੱਕ ਵਹਿੜ ਜਿਹੜੀ ਦੋਸਤੋ ਤੋਕੜ ਗੱਭਣ ਤੁਹਾਨੂੰ ਵੇਖਣ ਦੇ ਵਿੱਚ ਮਿਲੂਗੀ, ਠੀਕ ਆ। 6 ਮਹੀਨੇ ਦੇ ਬਿਲਕੁਲ ਨੇੜ ਤੇ ਜਿਹੜਾ ਬਿਲਕੁਲ ਗੱਭਣ ਆ। ਤੇ ਇੱਕ 1.5 ਤੋਂ 2 ਮਹੀਨੇ ਦੀ ਜਿਹੜੀ ਆ ਦੋਸਤੋ ਸੂਈ ਤੁਹਾਨੂੰ ਤੋਕੜ ਤੋਂ ਤੁਸੀਂ ਗਿਣਨਾ ਦੇ ਤੋਕੜ ਵਿੱਚ ਗਿਣ ਸਕਦੇ ਹੋ। ਲਾਲ ਸਾਹੀਵਾਲ ਰੰਗ ਦੇ ਵਿੱਚ ਵਹਿੜ ਦਿਖਾ ਦਾਂਗੇ, ਠੀਕ ਆ। ਤੇ ਗੱਲਬਾਤ ਆਪਾਂ ਭਾਜੀ ਕੁਲਦੀਪ ਦੇ ਨਾਲ ਕਰਕੇ ਉਹਨਾਂ ਤੋਂ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਦੋਸਤੋ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੇ ਜਿੰਨੇ ਵੀ ਆਪਾਂ ਇਨਫੋਰਮੇਸ਼ਨ ਲਵਾਂਗੇ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਤੁਹਾਨੂੰ ਸਮਝ ਵਿੱਚ ਆ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਕੁਝ ਨਵੇਂ ਫਾਰਮਰ ਆ ਜਿਨ੍ਹਾਂ ਤੱਕ ਆਪਣੀ ਵੀਡੀਓ ਨਹੀਂ ਪਹੁੰਚਦੀ, ਉਹਨਾਂ ਤੱਕ ਵੀ ਜਿਹੜੀ ਪਹੁੰਚ ਸਕੇ। ਆਓ ਕਰਦੇ ਹਾਂ ਗੱਲਬਾਤ ਭਾਜੀ ਕੁਲਦੀਪ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਕੁਲਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਜੀ?
ਹਾਂ ਠੀਕ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਭਾਜੀ ਕੁਲਦੀਪ ਸਿੰਘ, ਪਸ਼ੂ ਅੱਜ ਤਿੰਨ ਵਿਕਾਊ ਆ।
ਹਾਂਜੀ, ਤਿੰਨ ਆ।
ਇੱਕ ਸੱਜਰ ਵਹਿੜ ਦਿਖਾ ਦਈਏ ਤੇ ਇੱਕ ਤੋਕੜ ਗੱਭਣ ਆਪਣੇ ਕੋਲ, ਤੇ ਇੱਕ ਮਤਲਬ ਕਿ ਬਿਲਕੁਲ ਉੱਚੇ ਬੱਚੇ ਦੀ, ਉੱਚੇ ਬੱਚੇ ਦੀ ਆ।
ਇੱਕ ਤੋਕੜ ਗੱਭਣ ਇੱਕ ਬੱਚੋਂ ਬਗੈਰ।
1.5 ਕੁ ਮਹੀਨੇ ਦਾ ਹੋਇਆ ਸੂਆ, ਕੋਈ ਦੋ ਦਾ ਮੰਨ ਲਓ ਹੈ।
ਹਾਂ, 1.5 ਮਹੀਨੇ ਦੋ ਦਾ ਭਾਵੇਂ ਮੰਨ ਲਓ। ਹਾਂਜੀ।
ਇੱਕ ਆ ਜਿਹੜੀ ਦੋਸਤੋ 2 ਕੁ ਮਹੀਨੇ ਦਾ ਸੂਆ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। 8 ਕਿਲੋ ਦੁੱਧ ਦਾ। ਵੇਰਵੇ ਨਾਲ ਗੱਲਬਾਤ ਕਰਾਂਗੇ ਆਪਾਂ। ਪਹਿਲੇ ਨੰਬਰ 'ਤੇ ਆਪਾਂ ਜਿਹੜੀ ਸਟਾਰਟ ਦੋਸਤੋ ਸੱਜਰ ਵਹਿੜ ਤੋਂ ਕਰ ਲੈਂਦੇ ਹਾਂ ਗੱਲਬਾਤ। ਤੇ ਆਹ ਦੇਖੋ ਜੀ, ਠੀਕ ਆ, ਆਹ ਪੂਰਾ ਬਾਡੀ ਸਟਰਕਚਰ ਜੀ ਇਸ ਵਹਿੜ ਦਾ ਤੇ ਕੱਦ ਕਾਠੀ ਵਧੀਆ ਹੈਗਾ। HF ਵਹਿੜ ਆ, ਠੀਕ ਆ ਜੀ, HF ਵਹਿੜ ਆ। ਸੂਆ ਭਾਜੀ ਕਿੰਨਵਾਂ ਸੂਈ ਹੈ?
ਪਹਿਲੇ ਸੂਏ ਸੀ।
ਪਹਿਲਾਂ ਨੇ ਪਲੂਣ ਵੱਛੀ ਫਿਰ, ਠੀਕ ਆ।
ਹਾਂਜੀ ਹਾਂਜੀ।
ਤੇ ਬੋਦੀ ਵਾਲੀ ਵਹਿੜ ਆ ਪੂਰੀ। ਦਾ ਸੂਆ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸੂਈ ਨੂੰ 15-20 ਦਿਨ ਹੋ ਗਏ, ਉਹ ਵੱਛਾ ਹੈ।
ਠੀਕ ਆ ਜੀ, 15 ਤੋਂ 20 ਦਿਨ ਜਿਹੜਾ ਭਰਾਵੋ ਸਮਾਂ ਹੋ ਗਿਆ ਆਹ ਵਹਿੜ ਸੂਈ ਨੂੰ।
ਹਾਂਜੀ।
ਤੇ ਦੁੱਧ ਹਾਜ਼ਰ ਕਿੰਨਾ ਜੀ?
ਦੁੱਧ ਹਾਜ਼ਰ ਹੋਊਗਾ 14 ਕਿਲੋ।
ਹਾਂਜੀ,
13 ਦੀ ਗਾਰੰਟੀ ਆਪਾਂ ਦੇ ਦਾਂਗੇ ਭਈ 13 ਕਿਲੋ ਪੱਕਾ ਹੋਊ।
13 ਦੀ ਜਿਹੜਾ ਮਤਲਬ ਕਿ ਆਪਾਂ ਤੋਲਮਾ ਕਿਸੇ ਨੇ ਇੱਥੇ ਦੋ ਡੰਗ ਵੀ ਚੋ ਲੈਣਾ।
ਹਾਂ, ਤੋਲਵਾ ਤੋਲ, ਹਾਂ, ਜਿਸ ਤਰ੍ਹਾਂ ਮਰਜ਼ੀ ਚੋਈ ਆ, ਭਾਵੇਂ ਤਿੰਨ ਡੰਗ ਚੋਈ ਆ।
ਠੀਕ ਹੈ ਭਾਜੀ।
ਹਾਂਜੀ।
ਸੋ ਭਾਜੀ ਕੁਲਦੀਪ ਸਿੰਘ ਕਹਿੰਦਾ ਵੀ ਪਹਿਲਾ ਸੂਆ ਦੋਸਤੋ ਇਹ ਵੈੜ ਸੂਈ ਆ ਜਿਹਦੇ ਬਾਰੇ ਆਪਾਂ ਗੱਲ ਕਰਦੇ ਪਏ ਆ। ਆਹ ਜਿਹੜੀ ਵੈੜ ਆ ਦੋਸਤੋ, ਪੂਰੀ ਬੋਡੀ ਬਣਤਰ, ਹਵਾਨੇ ਦਾ ਸਟਰਕਚਰ ਤੁਸੀਂ ਆਹ ਦੇਖ ਲਓ ਜੀ, ਠੀਕ ਆ। ਤੇ ਆਹ ਜਿਹੜਾ ਬੈਕ ਸਾਈਡ ਤੋਂ ਅਡਰ ਕੁਆਲਿਟੀ ਆ, ਠੀਕ ਆ। ਥਣ ਥੁਣ ਵੇਖੋ, ਬੜਾ ਸੋਹਣਾ ਨਖੇੜ ਦੇ ਵਿੱਚ ਥਣ ਤੇ ਮੁੱਠੀ ਵਾਲਾ ਥਣ, ਠੀਕ ਆ ਪੂਰਾ।
ਬਾਕੀ
ਧਾਰਾਂ ਧੂਰਾਂ ਦੀ ਥਣਾਂ ਦੀ ਬਿਲਕੁਲ ਵਧੀਆ ਜੀ।
ਓਕੇ ਓਕੇ ਓਕੇ, ਗਾਰੰਟੀ ਹੋਊਗੀ ਥਣਾਂ ਦੀ ਬਿਲਕੁਲ।
ਲਓ ਵੀ ਭਰਾਵੋ,
ਠੰਡੀ ਸੀ ਆ ਜਿਹੜਾ ਮਰਜ਼ੀ ਵੇਖ।
ਆਹ ਦੇਖੋ ਅੱਗੋਂ ਪਿੱਛੋਂ ਸੱਜੇ ਖੱਬਿਓਂ ਜਿਹੜੇ ਬੰਨੇ ਮਰਜ਼ੀ ਆ, ਸੀਲ ਸਲੱਗ ਪਸ਼ੂ ਦੀ ਨਿਸ਼ਾਨੀ ਆ ਦੋਸਤੋ। ਭਾਜੀ ਕੁਲਦੀਪ ਸਿੰਘ, ਫਿਰ ਕਿਸੇ ਤਰ੍ਹਾਂ ਦਾ ਕੋਈ ਵੰਗਾ ਵੁੰਗਾ ਪਾਉਣ ਦੀ ਲੋੜ ਹੀ ਨਹੀਂ ਗੀ? ਚਵਾਈ ਵੇਲੇ ਪਾਈਦਾ ਵੈਸੇ ਕੋਈ ਮੱਖੀ ਮੁੱਖੀ ਤਾਂ ਵੈਸੇ ਨਾਰਮਲੀ
ਨਹੀਂ, ਵੰਗਾ ਪਾਈਦਾ ਵਾ। ਹਾਂ ਹਾਂ, ਵੰਗਾ ਪਾ ਕੇ ਚੋਈ। ਹਾਂਜੀ ਹਾਂਜੀ, ਤੇ ਵੰਗਾ ਚਾਹੀਦਾ ਵਾ ਨਾ, ਮੁੜ ਕੇ ਕਈ ਵਾਰ ਲਗਾਂ ਪਿਛਾਂਹ ਹੋ ਜਾਂਦੀ ਕੰਮ।
ਉਹ ਪਸ਼ੂ ਅੱਗੇ ਪਿੱਛੇ ਇਹਨੂੰ ਥੋੜ੍ਹੀ ਜਿਹੀ ਗੋਕੇ ਪਸ਼ੂ ਨੂੰ ਹੁੰਦੀ ਹੈ, ਅੱਗੇ ਪਿੱਛੇ ਹੁੰਦਾ ਰਹਿੰਦਾ।
ਹਾਂਜੀ ਹਾਂਜੀ।
ਤੇ ਆਹ ਫੇਸ ਕੁਆਲਿਟੀ ਹੈ ਦੋਸਤੋ।
ਬਾਕੀ ਸੇਵਾ ਇਹਦੇ ਦੁੱਧ ਹੋਰ ਵੱਧ ਜੂਗੇ ਲੈ।
ਠੀਕ ਆ, ਸੱਜਰ ਹੀ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਆਹ ਦੇਖੋ, ਖੋਲ੍ਹ ਕੇ ਦਿਖਾਈਏ ਜੀ।
ਆਹ ਦੋਸਤੋ ਵੇਖੋ, ਬਿਲਕੁਲ 14 ਕਿਲੋ ਇਹਦੇ ਕੋਲ ਦੁੱਧ ਆ, ਪਰ 13 ਕਿਲੋ ਕੋਈ ਵੀ ਵੀਰ ਮੰਨ ਕੇ 13 ਕਿਲੋ ਦਾ ਸੌਦਾ ਤੁਸੀਂ ਕਰਨਾ। ਹਵਾਨੇ ਦੀ ਕੁਆਲਿਟੀ ਕਾਫੀ ਖੂਬਸੂਰਤ ਆ, ਚੰਗੀ ਆ, ਠੀਕ ਆ। ਤੇ ਬਣਾਵਟ ਹਵਾਨੇ ਦੀ ਤੁਸੀਂ ਵੇਖੋ, ਹਵਾ ਬਿਲਕੁਲ ਵਿਖਾਲਾ ਬਖੂਲਾ ਚੰਗਾ। ਆਹ ਦੇਖੋ ਜੀ, ਠੀਕ ਆ। ਬਾਕੀ ਕੱਦ ਕੁੱਦ ਦੀ ਵੀ ਜਿਹੜੀ ਆ ਉੱਚੀ ਆ ਪੂਰੀ, ਕੱਦ ਕਾਠੀ ਉੱਚੀ ਆ ਤੇ ਬਿਲਕੁਲ ਗ੍ਰਿਪ ਜਿਵੇਂ ਆਪਾਂ ਕਹਿ ਲਈਏ ਵੀ ਹੱਥ ਦੇ ਵਿੱਚ ਆਉਣ ਵਾਲਾ ਥਣ ਆ। ਹੱਥੀਂ ਚਵਾਈ ਤੁਸੀਂ ਬੜੇ ਈਜ਼ੀਲੀ ਕਰ ਸਕਦੇ ਹੋ, ਮੁੱਠੀ ਵਾਲਾ ਥਣ। ਠੀਕ ਆ। ਅੱਛਾ ਭਾਜੀ ਕੁਲਦੀਪ ਸਿੰਘ ਜੀ, ਕਿੰਨਾ ਕੁ ਮੁੱਲ ਫਿਰ ਲੈਣ ਦੇਣ?
ਬੋਲਦੇ ਸੰਧੂ ਸਾਹਿਬ ਜਿੰਨਾ ਮਰਜ਼ੀ ਕਰ ਲਈਏ, 45 ਚ ਪਹੁੰਚ ਕਰ ਦਾਂਗੇ।
ਹਾਂਜੀ, 45 'ਚ ਪਹੁੰਚ।
ਹਾਂ,
ਇਹ 45 'ਚ ਪਹੁੰਚ ਕੋਈ ਏਰੀਆ ਕਿਲੋਮੀਟਰ ਤੱਕ ਜਾਂ ਪੰਜਾਬ ਦੇ ਵਿੱਚ ਜੀ?
ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਵਿੱਚ ਕੋਈ ਵੀ ਜ਼ਿਲ੍ਹਾ, ਕੋਈ ਵੀ ਸ਼ਹਿਰ ਹੋਵੇ ਹੈ ਜੀ,
ਹਾਂ, ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਹੋਵੇ, ਪੰਜਾਬ ਤੋਂ ਪਰ ਅੰਦਰ ਅੰਦਰ।
ਪੰਜਾਬ ਤੋਂ ਅੰਦਰ।
ਹਾਂ,
ਬਿਲਕੁਲ। 45 ਕਿੰਨੇ 'ਚ?
45 ਚ ਹਜ਼ਾਰ ਛੱਡ ਦਾਂਗੇ ਹੋਰ ਲਾਗੇ ਬੰਨੇ ਲੱਗੇ ਯਾਰ ਆ ਮਾਨ ਤਾਨ ਕਰਦਾ ਕੋਈ ਨਹੀਂ, ਕੋਈ ਆ ਜਾਵੇ ਚੱਕਰ ਕੋਈ ਨਹੀਂ।
45। ਠੀਕ ਹੈ ਜੀ। 44,000 ਦੋਸਤੋ ਹੋ ਗਿਆ, ਠੀਕ ਆ।
ਹਾਂ, ਬਾਕੀ ਚੋਣ ਚੂਣ ਦੀ ਫੁੱਲ ਗਾਰੰਟੀ ਹੋਊਗੀ ਥਣਾਂ ਦੀ।
ਬਾਕੀ 1000 ਰੁਪਇਆ। ਠੀਕ ਹੈ ਬਾਈ ਜੀ, ਠੀਕ ਆ।
ਹਾਂ, ਉਹ ਗੱਲ ਕੋਈ ਨਹੀਂ।
ਤੇ ਪਹੁੰਚ ਜਿਹੜੀ ਆ ਦੋਸਤੋ ਸਿੱਧੀ ਤੁਹਾਡੇ ਘਰ ਤੱਕ 45,000 ਰੁਪਈਏ 'ਚ ਪਹੁੰਚ ਹੋ ਜੂਗੀ ਇਸ ਵੱਛੀ ਦੀ, ਠੀਕ ਆ। ਦੁੱਧ ਤੁਹਾਨੂੰ ਥੱਲੇ ਦੱਸਤਾ। ਇਸ ਤੋਂ ਬਾਅਦ ਅੱਗੇ ਦੂਜੇ ਨੰਬਰ 'ਤੇ ਆਪਣੇ ਕੋਲ ਇਹ ਆ ਗਈ ਹੈ ਜੀ, ਸਾਹੀਵਾਲ ਅੰਗ 'ਚ ਆ ਗਈ।
ਹਾਂਜੀ, ਸ਼ਾਹੀ ਵਾਲਾ। ਹਾਂਜੀ,
ਤੇ ਭਾਜੀ ਕੁਲਦੀਪ ਸਿੰਘ, ਕੀ ਡਿਟੇਲ ਇਹਦੀ?
ਇਹ 1.5 ਤੋਂ 2 ਮਹੀਨੇ ਹੋਏ ਸੂਈ ਨੂੰ, 8 ਕਿਲੋ ਦੁੱਧ ਪੱਕਾ ਹੈ।
ਹਾਂਜੀ, 8 ਕਿਲੋ।
ਹਾਂ, ਸੂਆ ਦੂਜੇ ਸੂਏ।
ਸੂਆ ਦੂਜਾ ਸੂਏ ਹੋ ਗਈ। ਤੇ 8 ਕਿਲੋ ਮਤਲਬ 8 ਤੋਂ ਇਹ ਤਾਂ ਨਹੀਂ ਹੁੰਦਾ ਵੀ 6 ਰਹਿ ਜੇ, 5 ਰਹਿ ਜੇ, 8 ਹੀ ਆ।
ਨਾ ਨਾ, 6 ਕੁ ਜੀ, ਜਿੰਨਾ ਹੋਊ ਉਨਾ ਹੀ ਹੋਊਗਾ।
ਅੱਛਾ ਜੀ, 8 ਕਿਲੋ ਆ ਦੋਸਤੋ।
ਹਾਂ, ਬਾਕੀ ਇਹਦਾ ਠੰਡੀ ਖਾਂਦੀ ਨਹੀਂ ਕੋਈ।
ਤੇ ਬਿਲਕੁਲ 1.5 ਤੋਂ 2 ਮਹੀਨੇ ਦਾ ਸਮਾਂ ਤੁਸੀਂ ਮੰਨ ਲਿਓ ਬਿਨ ਬੱਚੇ ਤੋਂ, ਠੀਕ ਆ ਜੀ। ਆਪੋ ਆਪਣਾ ਥੋੜ੍ਹਾ ਬਾਕੀ ਸੀਲਸ ਲੱਗ ਜਿਹੜੀ ਆ ਉਹ ਤੁਸੀਂ ਵੇਖੋ। ਤੇ ਥਣ ਥੁਣ ਵਧੀਆ, ਥਣ ਭਾਜੀ ਕੁਲਦੀਪ ਸਿੰਘ ਥਣ ਪ੍ਰੋਪਰ ਵਧੀਆ ਚੱਲਦੇ ਹੋਣਗੇ, ਕਿਸੇ ਤਰ੍ਹਾਂ ਦਾ ਕੋਈ ਉਲਾਂਭੇ ਵਾਲੀ ਗੱਲ ਤਾਂ ਨਹੀਂ, ਕਿਸੇ ਪਸ਼ੂ 'ਚ ਕਮੀ ਪੇਸ਼ੀ ਹੋਵੇ।
ਹਾਂ, ਓਕੇ ਓਕੇ। ਹਾਂ, ਨਾ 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 ਨਾ, ਥਣ ਕੋਈ ਵੱਧ ਘੱਟ ਕੋਈ ਨਹੀਂ, ਥਣ ਓਕੇ ਹੋਣਗੇ।
ਠੀਕ ਹੈ ਜੀ। ਤੇ 8 ਕਿਲੋ ਕੋਈ ਚੋਲੇ ਆਣ ਕੇ, ਹੈ ਨਾ।
ਹਾਂ, ਜਿਹੜਾ ਮਰਜ਼ੀ ਚੋਲਿਆ।
ਤੇ ਜੇਕਰ ਕੋਈ ਔਨਲਾਈਨ, ਤੁਸੀਂ ਇਹਦਾ ਵੀ ਔਨਲਾਈਨ ਪਹੁੰਚ ਕਰਦੇ ਹੋ, ਇਹ ਕਿੰਨੇ ਕੁ 'ਚ ਘਰੇ ਪਹੁੰਚਾ ਦੋਗੇ ਕਿਸੇ ਦੇ?
ਹਾਂਜੀ, ਆਨਲਾਈਨ ਪਹੁੰਚ ਜੀ। ਇਹਦੀ 22,000 ਚ ਪਹੁੰਚ ਕਰ ਦਾਂਗੇ।
22,000 'ਚ, ਠੀਕ ਆ।
ਹਾਂ,
ਤੇ ਆਹ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਬੈੜ ਆ।
ਬਾਕੀ ਤੈਨੂੰ ਪਤਾ ਬੱਚਾ ਬੱਚਾ ਫਿਰ ਜਿੰਨੇ ਮਰਜ਼ੀ ਆਪਾਂ।
ਬਿਲਕੁਲ ਜੀ। ਉਹ ਚਲੋ ਬੱਚੇ ਦਾ ਕੋਈ ਨਿਸ਼ਾਨੀ ਹੁੰਦੀ ਵੀ ਇੰਨਾ ਕੁ ਸਮਾਂ, ਇਹ ਕੋਈ 1.5 ਮਹੀਨਾ ਮੰਨ ਲਏ, 2 ਮੰਨ ਲਏ, ਅਗਲੇ ਦੀ ਸਮਝ ਵੀ ਆ, ਉੱਪਰ ਵੀ ਮੰਨ ਸਕਦਾ, ਘੱਟ ਵੀ ਮੰਨ ਸਕਦਾ, ਪਰ ਮੌਜੂਦਾ ਜਿਹੜਾ ਦੋਸਤੋ 8 ਕਿਲੋ ਦੁੱਧ ਦੇ ਕੋਲ ਜਿਹੜਾ ਹਾਜ਼ਰ ਆ, ਠੀਕ ਆ।
ਹਾਂ, ਘਰ ਬੱਚਾ ਨਹੀਂ। ਹਾਂਜੀ ਹਾਂਜੀ ਹਾਂ ਹਾਂਜੀ।
ਥਣ ਲੇਵਾ ਤੁਸੀਂ ਵੇਖ ਲਓ। ਚੁਆਈ ਭਾਜੀ ਕੁਲਦੀਪ ਸਿੰਘ ਸੁਬਾਹ ਕਿੰਨੇ ਵਜੇ ਕੀਤੀ?
ਚੁਆਈ ਕਰਨ ਵਾਲੀ ਹਲੇ
ਅਜੇ ਕਰਨੀ ਸੀਗੀ, ਚੁਆਈ ਕਰਨੀ ਸੀ, ਠੀਕ ਆ ਦੋਸਤੋ। ਵੀਡੀਓ ਦੇ ਕਰਕੇ ਥੋੜ੍ਹਾ ਜਿਹਾ ਡੱਕੀ ਸੀਗੀ ਚੁਆਈ, ਠੀਕ ਆ।
ਉਹ ਦੇ 8 ਵਜੇ ਆ ਜਾਣਾ ਤੇ ਮੁੜ ਕੇ ਹੁਣ ਥੋੜਾ ਲੇਟ ਕਰਤਾ।
ਹਾਂ, 8 ਵਜੇ ਦਾ ਆਪਣਾ ਟਾਈਮ ਸੀ ਕਰੈਕਟ, ਪਰ ਵੀਡੀਓ ਜਿਹੜਾ ਆਪਾਂ ਦੋਸਤੋ ਬਣਾ ਰਹੇ ਹਾਂ ਸਹੀ ਟਾਈਮ ਜਿਹੜਾ 9 ਵਜੇ ਦਾ ਹੋਣਾ, ਠੀਕ ਆ।
ਠੀਕ ਹੈ ਜੀ। ਆਹ ਦੇਖੋ, ਬਾਕੀ ਲਾਸਟ ਦੇ ਵਿੱਚ ਦੋਸਤੋ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਚੈੱਕ ਕਰਾ ਦਾਂਗੇ ਸਾਰੇ ਪਸ਼ੂਆਂ ਦੀਆਂ, ਠੀਕ ਹੈ ਜੀ, ਤਸੱਲੀ ਦੇ ਨਾਲ, ਤਾਂ ਜੋ ਤੁਸੀਂ ਆਨਲਾਈਨ ਕਿਸੇ ਵੀਰ ਨੇ ਖਰੀਦਣੀ ਆ ਉਹ ਤੁਹਾਡੀ ਸਮਝ ਆ ਆਪੋ ਆਪਣੀ। ਅੱਛਾ, ਇਹਦਾ ਲੈਣ ਦੇਣ ਆਪਾਂ 22,000 ਚ ਕਰਤਾ ਜੀ ਲਾਲ ਬੈਡ ਦਾ?
ਹਾਂਜੀ, 22,000 ਚ।
22,000 ਚ, ਠੀਕ ਆ।
ਹਾਂਜੀ।
ਆ ਜਾਓ ਇੱਧਰ ਆ ਜਾਈਏ ਜੀ। ਇਹ ਵੱਛੀ ਕਿਵੇਂ ਆ ਜੀ? ਸਾਹੀਵਾਲ 6 ਮਹੀਨੇ ਦੀ ਗੱਭਣ ਤੇ ਇੱਥੇ 6 ਕਿਲੋ ਦੁੱਧ ਆ।
ਇਹ ਗੱਭਣ 6 ਮਹੀਨੇ ਦੀ। ਹਾਂ, 6 ਕਿਲੋ ਦੁੱਧ ਆ। ਹਾਂ,
6 ਮਹੀਨਿਆਂ ਦੀ ਭਰਾਵੋ ਗੱਭਣ ਆ ਤੇ 6 ਕਿਲੋ ਦੁੱਧ ਆ।
ਚੈੱਕ ਪਾ ਦਾ ਆਪਦੀ, ਜਿਹੜਾ ਮਰਜ਼ੀ ਕਰਾ ਲਿਆ।
ਆਪਣੇ ਵੱਲੋਂ ਤਸੱਲੀ ਹੈ ਜੀ ਪੂਰੀ?
ਹਾਂ ਹਾਂ
ਠੀਕ ਹੈ ਜੀ। ਚੈੱਕ ਪਾਸ ਹੈ ਭਰਾਵੋ ਭਾਜੀ ਕੁਲਦੀਪ ਸਿੰਘ ਹੋਰਾਂ ਵੱਲੋਂ ਤੇ 6 ਮਹੀਨਿਆਂ ਦੀ ਗੱਭਣ, ਠੀਕ ਹੈ ਜੀ, ਚੈੱਕ ਪਾਸ ਆ।
ਹਾਂ,
ਸੋ ਅੱਗੋਂ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਆਪਦੀ ਸਾਈ ਬਿਆਨਾ ਕਰਕੇ ਆਪਦੀ ਚੈੱਕ ਪਾਸ ਕਰਾ ਕੇ ਫਿਰ ਲੈ ਕੇ ਜਾ ਸਕਦੇ ਹੋ।
ਚੈੱਕ ਕਰਾ ਕੇ ਜਿੱਦਾਂ ਮਰਜ਼ੀ ਖੜੇ। ਬਾਕੀ ਥਣ ਥੁਣ ਇਹਦੀ ਵੀ ਓਕੇ ਆ, ਪਰ ਦੂਸਰੀ ਗੱਲ ਇਹ ਥੋੜੀ ਜਿਹੀ ਹੱਥ ਦਾ ਕਰਦੀ ਆ।
ਹੱਥ ਦਾ
ਜਿਸ ਤਰ੍ਹਾਂ ਆਪਾਂ ਖੜਨੀ ਆ ਨਾ, ਇੱਕ ਅੱਧਾ ਦਿਨ ਜਾ ਕੇ ਕਰੂਗੀ।
ਤੁਸੀਂ ਵੈਸੇ ਚੋਈ ਤੁਸੀਂ ਕਰਦੇ, ਮਤਲਬ ਕਿ ਤੁਹਾਡੇ ਹੱਥ 'ਤੇ ਮਤਲਬ ਕਿ ਪਈ ਆ ਵੀ ਕੱਲ੍ਹ ਨੂੰ ਕੋਈ ਲੈ ਜੇ ਉਹ ਉਪਰਾ ਮਾੜਾ ਜਿਹਾ ਇੱਕ ਦੋ ਦਿਨ ਕਰ ਸਕਦੀ, ਠੀਕ ਆ।
ਹਾਂ, ਚਵਾਈ ਅਸੀਂ ਆਪ ਕਰਦੇ ਆ। ਹੱਥ ਤੇ ਪਈ ਆ ਮਤਲਬ ਉਹ ਉੱਪਰਾ ਕਰੂਗੀ ਦਿਹਾੜੀ ਡੰਗ। ਮੁੜ ਕੇ ਵੀਰ ਕਈ ਆਦਤ ਦੇ ਸਾਨੂੰ ਦੱਸਿਆ ਨਹੀਂਗਾ।
ਬਿਲਕੁਲ ਬਿਲਕੁਲ।
ਹੱਥ ਕਰ।
ਤੇ ਉਹ ਦੋਸਤੋ ਤੁਸੀਂ ਹੋ ਜੂਗੀ ਹੈ।
ਬਾਕੀ ਦਿਹਾੜੀ ਡੰਗ ਕਰੂਗੀ, ਫੇਰ ਹੋ ਜੂਗੀ ਸੈੱਟ। ਹਾਂ,
ਤੇ 6 ਮਹੀਨੇ ਦੀ ਗੱਭਣ ਤੇ 6 ਕਿਲੋ ਦੁੱਧ।
ਜੇ ਇੱਥੇ ਕਿਸੇ ਨੇ ਚੋਣੀ, ਇੱਥੇ ਖਲੋ ਜੂ, ਮਿਲੂਗੀ, ਅਗਲੇ ਘਰ ਜਾ ਕੇ ਮਾੜਾ ਮੋੜ ਕਰੂਗੀ।
ਬਿਲਕੁਲ ਜੀ ਬਿਲਕੁਲ।
ਹਾਂ
ਇਹ ਦੋਸਤੋ ਜੋ ਚੀਜ਼ ਰਿਐਲਿਟੀ ਦੇ ਵਿੱਚ ਹੈਗੀ ਆ ਉਹ ਭਾਜੀ ਕੁਲਦੀਪ ਸਿੰਘ ਨੇ ਦੱਸੀ ਆ ਵੀ ਮੇਰੀ ਇਹ ਹੈ ਘਰ ਦੀ ਹੈ ਬਈ, ਹੈ ਨਾ?
ਹਾਂਜੀ, ਹਾਂ, ਘਰ ਦੀ ਕਰਦੀ ਏ।
ਇਹ ਵਪਾਰ ਦੇ ਵਿੱਚੋਂ ਤਾਂ ਨਹੀਂ ਆਪਣੇ ਕੋਲ, ਇਹ ਘਰ ਦੀ ਵੱਛੀ ਹੈ, ਕਿਉਂਕਿ ਹੱਥ 'ਤੇ ਜਿਵੇਂ ਪਸ਼ੂ ਪੈ ਜਾਂਦਾ ਨਾ ਵੀ ਉਹ ਹਿਸਾਬ ਕਿਤਾਬ ਤੁਸੀਂ ਲਾ ਲਓ ਵੀ ਅੱਗੇ ਜਿਹੜਾ ਵੀਰ ਲੈ ਜਾਊਗਾ 2 ਕੁ ਦਿਨ ਕੋਈ ਦਿਹਾੜੀ ਡੰਗ ਕਰ ਸਕਦੀ ਆ, ਉਸ ਤੋਂ ਬਾਅਦ ਤੁਹਾਡੇ ਹੱਥ 'ਤੇ ਪੈ ਗਿਆ ਪਸ਼ੂ ਤੇ ਕੋਈ ਨਹੀਂ ਆਉਂਦੀ, ਠੀਕ ਆ।
ਨਾ। ਹੂੰ ਹਾਂ, ਤੇ ਪਤਾ ਕੋਈ ਨਹੀਂ ਜਾ ਕੇ ਨਾਮ ਕਰੇ, ਇਹ ਵੀ ਪਤਾ ਨਹੀਂ, ਇਹ ਵੀ ਪਤਾ ਨਹੀਂ ਕੋਈ ਜਾ ਕੇ ਨਾਮ ਕਰੇ।
ਹਾਂਜੀ ਬਿਲਕੁਲ, ਇਹ ਵੀ ਨਹੀਂ ਪਤਾ ਹੈ।
ਹਾਂ,
ਤੇ ਆਹ ਥਣ ਲੇਵਾ ਦੋਸਤੋ 6 ਕਿਲੋ ਇਹਦੇ ਕੋਲ ਦੁੱਧ ਆ ਤੇ 6 ਮਹੀਨੇ ਦੀ ਗੱਭਣ ਆ। ਤੇ ਆਪਾਂ ਦੇ ਕਿੰਨੇ ਕੁ ਦੀ ਦੇਣੀ ਆ ਜੀ?
ਇਹਦੀ 20 ਚ ਪਹੁੰਚ ਕਰਦਾ ਏ।
20,000 ਚ ਘਰੇ ਪਹੁੰਚ ਕਰ ਦਾਂਗੇ।
ਹਾਂਜੀ ਹਾਂ, 20 ਚ ਪਹੁੰਚ ਕਰਦਾ। ਕੋਈ ਨਹੀਂ, ਮਾਨਤਾਨ ਕਰਦਾ ਇਹ ਆਊਗਾ ਹੋਰ ਥੋੜਾ ਬਹੁਤਾ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਇਹ ਵੀ ਕਰ ਦਈਏ ਪੇਸ਼, ਦਿਖਾ ਦਈਏ ਜੀ।
ਬੋਲੀਏ ਨਾ।
ਆਹ ਦਿਖਾ ਦਿਓ ਜੀ। ਆਹ ਜੀ, ਆਹ ਦੇਖੋ ਜੀ, ਠੀਕ ਹੈ। ਬਾਕੀ ਜੋ ਦੋਸਤੋ ਜੋ ਕਿਹਾ ਗਿਆ ਭਾਜੀ ਕੁਲਦੀਪ ਸਿੰਘ ਦੁਆਰਾ ਜਾਂ ਦਿਖਾਇਆ ਗਿਆ ਉਹ ਬਿਲਕੁਲ ਕੱਦ ਕਾਠੀ ਤੁਸੀਂ ਆਹ ਵੇਖ ਸਕਦੇ ਹੋ, ਮੀਡੀਅਮ ਦਰਮਿਆਨੇ ਕੱਦ ਕਾਠ ਦੀ ਆ। ਤੇ ਉਹਨਾਂ ਵੀਰਾਂ ਲਈ ਆ ਵੀ ਜਿਹੜੇ ਅੱਗੇ 6 ਮਹੀਨੇ ਦੇ ਲਾਗੇ ਤੱਕ ਤੁਸੀਂ ਗੱਭਣ ਤੇ ਤੋਕੜ ਵੈੜ ਦੇਖ ਰਹੇ ਹੋ। ਨਾਲੇ ਦੁੱਧ ਵੀ ਹੈਗਾ ਦੋਸਤੋ, ਚਾਹ ਪਾਣੀ ਵੀ ਚੰਗਾ ਬਣਦਾ ਰਹੂਗਾ ਕਿਉਂਕਿ 6 ਕਿਲੋ ਦੁੱਧ ਆ ਥੱਲੇ। ਤੇ ਅੱਗੇ 6 ਮਹੀਨੇ ਦਾ ਬਿਲਕੁਲ ਗੱਭਣ, 3 ਮਹੀਨੇ ਦਾ ਸਮਾਂ ਅੱਗੇ ਤੁਸੀਂ ਮੰਨ ਲਓ ਵੀ ਘੱਟੋ ਘੱਟ ਸੂਣ ਦੇ ਵਿੱਚ ਪਿਆ ਹੈ ਹਜੇ।
ਹਾਂ, ਹਲੇ ਮਹੀਨਾ 2 ਮਹੀਨੇ ਮਿਲੂਗੀ ਫੇਰ।
ਠੀਕ ਆ। ਭਾਜੀ ਕੁਲਦੀਪ ਸਿੰਘ, ਐਂ ਗੱਲ ਵੀ ਮਹੀਨਾ ਵੀ ਬੰਦਾ ਚੋਲਿਆ ਤੇ 2 ਮਹੀਨੇ ਛੱਡਣੀ ਵੀ ਪੈਂਦੀ ਗਈ ਨਾ, ਤੇ ਕੋਈ ਤੰਗੀ ਨਹੀਂ ਗੱਲ ਵੀ ਇਹ ਪਸ਼ੂ ਨੇੜੇ ਆ ਜਾਣਾ ਸੂਣ ਦੇ।
ਹਾਂਜੀ ਹਾਂਜੀ, ਨਹੀਂ ਨਹੀਂ, ਗੱਲ ਹੀ ਕੋਈ ਨਹੀਂ, ਨਾ ਗਰਮੀ ਬਣਾਉਂਦੇ ਲੈ ਦੇਖਾਂ ਇਹ ਠੰਡੀ ਨਹੀਂ ਆ ਕਰੋ ਹੱਥ।
ਤੇ ਕ੍ਰੋਸ ਹੀ ਆ ਸਾਰੀਆਂ ਵਹਿੜਾਂ, ਕ੍ਰੋਸ ਹੀ ਆ।
ਹਾਂ,
ਤੇ ਇਹ ਹਾਂ ਨਾ ਕਿੰਨੇ ਕੁ ਦੀ ਆਪਾਂ ਦੇ ਦਈਏ?
19 ਦੀ ਪਹੁੰਚ ਕਰ ਦਾਂਗੇ।
19 'ਚ ਘਰ ਤੱਕ ਪਹੁੰਚ।
ਹਾਂ, ਘਰ ਤੱਕ ਪਹੁੰਚ।
ਠੀਕ ਆ, 19,000 'ਚ ਭਰਾਵੋ ਘਰ ਤੱਕ ਪਹੁੰਚ ਭਾਜੀ ਕੁਲਦੀਪ ਸਿੰਘ ਕਹਿੰਦਾ ਵੀ ਕਰ ਦਿਆਂਗੇ।
ਹਾਂ,
ਗੱਬਣ ਦੀ ਤਸੱਲੀ ਤੁਸੀਂ ਕਰਨੀ ਆ, ਦੁੱਧ ਥੱਲੇ ਆ ਜਿਓ ਘਰੇ, ਜੇਕਰ ਹੱਥ ਦਾ ਕਿਹਾ ਭਾਜੀ ਕੁਲਦੀਪ ਸਿੰਘ ਨੇ ਤੇ ਚੁਆਈ ਤੁਸੀਂ ਭਾਜੀ ਕੁਲਦੀਪ ਸਿੰਘ ਨੂੰ ਬਹਾ ਕੇ ਇੱਕ ਟਾਈਮ ਦੀ ਉਹਨਾਂ ਦੇ ਹੱਥ ਦੇ ਦੁਆਰਾ ਦੇਖ ਸਕਦੇ ਹੋ, ਆਪ ਵੀ ਕਰ ਸਕਦੇ ਹੋ। ਠੀਕ ਆ ਜੀ। ਤੇ ਇਸ ਤੋਂ ਬਾਅਦ ਭਾਜੀ ਕੁਲਦੀਪ ਸਿੰਘ ਹੋਰ?
ਬਾਕੀ ਗੱਬਾਂ ਦੀ ਗਾਰੰਟੀ ਆ, ਜੇ ਕਿਸੇ ਨੇ ਚੈੱਕ ਕਰਾਉਣੀ ਹੋਵੇ ਕਰਾ ਲਈ, ਤੇ ਜੇ ਨਾ ਕਰਾਉਣੀ ਹੋਵੇ ਤੇ ਗਾਰੰਟੀ ਫੁੱਲ।
ਠੀਕ ਆ ਜੀ।
ਹਾਂ।
ਠੀਕ ਆ। ਬਾਕੀ ਅੱਜ ਆਪਣੇ ਕੋਲ 3 ਪਸ਼ੂ ਸੀ ਇਹੋ ਹੀ ਹਨਾ?
ਹਾਂਜੀ ਹਾਂਜੀ, 13।
3 ਪਸ਼ੂ ਸੀ ਦੋਸਤੋ ਅੱਜ ਭਾਜੀ ਕੁਲਦੀਪ ਸਿੰਘ ਹੋਰਾਂ ਦੇ ਕੋਲ। ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਆ, ਜੈਨੂਅਨ ਰੇਟ ਨੇ। ਤੇ ਸੰਪਰਕ ਤੁਸੀਂ ਕਰਨਾ ਦਿੱਤੇ ਹੋਏ ਨੰਬਰਾਂ 'ਤੇ। ਠੀਕ ਆ, ਨੰਬਰ ਮੈਂ ਪੁੱਛ ਲੈਣਾ। ਨੰਬਰ ਭਾਜੀ ਕੁਲਦੀਪ ਸਿੰਘ ਆਪਣੇ ਦੱਸ ਦੋਗੇ ਜੀ।
ਨੰਬਰ 9465133237।
ਠੀਕ ਹੈ ਜੀ।
ਹਾਂਜੀ।
ਇਹ ਜਿਹੜੇ ਦੋਸਤੋ ਨੰਬਰ ਆਪਾਂ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਪਸ਼ੂ ਸਸਤੇ ਆ, ਵਾਜਬ ਰੇਟ ਨੇ, ਬਾਕੀ ਤਸੱਲੀ ਕਰਕੇ ਤੁਸੀਂ ਖਰੀਦ ਕਰ ਸਕਦੇ ਹੋ। ਇੱਕ ਪਹਿਲੇ ਨੰਬਰ 'ਤੇ ਤੁਹਾਨੂੰ ਜਿਹੜੀ ਵੱਛੀ ਦਿਖਾਈ ਸੀਗੀ, ਬਹੁਤ ਵਧੀਆ, ਠੀਕ ਹੈ ਜੀ, ਚੰਗੀ ਵੱਛੀ ਆ। ਤੇ ਪਹਿਲੇ ਨਹੀਂ ਵੱਛੀ, ਪਲੂਣ ਵੱਛੀ ਸੂਈ ਆ। ਇਹ ਵੀ ਬਿਲਕੁਲ ਰੇਟ ਭਾਅ ਪੜਤਾ 44,000 ਦੇ ਵਿੱਚ ਆਲ ਪੰਜਾਬ ਦੇ ਵਿੱਚ ਪਹੁੰਚ ਆ। ਜਿਹੜੇ ਮਰਜ਼ੀ ਕੋਨੇ ਵਿੱਚ ਤੁਸੀਂ ਬੈਠੇ ਹੋ, ਤੁਹਾਡੇ ਘਰ ਤੱਕ ਪਹੁੰਚ ਆ 44,000 'ਚ। ਬਿਲਕੁਲ ਸੱਜਰ ਸੂਈ ਵੱਛੀ ਆ। ਤੇ ਵੱਛਾ ਥੋੜ੍ਹਾ ਜਿਹਾ ਮਗਰ ਢਿੱਲਾ ਮੱਠਾ ਜ਼ਰੂਰ ਆ, ਉਹ ਤੁਹਾਨੂੰ ਮੈਂ ਦਿਖਾਤਾ ਵੀਡੀਓ ਦੇ ਵਿੱਚ। ਠੀਕ ਆ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਹ ਅਗਲੇ ਥਣਾਂ ਦੀ ਚੁਆਈ ਹੈ ਜਿਹੜੀ ਦੋਸਤੋ ਤੁਸੀਂ ਬਿਲਕੁਲ ਜਿਹੜੀ 20 ਕੁ ਦਿਨ ਦਾ ਸਮਾਂ ਹੋਇਆ ਸੂਈ ਨੂੰ, ਆਹ ਵੇਖ ਸਕਦੇ ਹੋ। ਠੀਕ ਹੈ ਜੀ। ਲੈ ਵੀ ਚਾਚਾ ਪਿਛਲੇ ਥਣਾਂ ਦੀ ਮਾਰਦੇ ਆ ਜੀ। ਆਹ ਮਗਰਲੇ ਥਣਾਂ ਦੀ ਚੁਆਈ ਹੈ ਜੀ। ਠੀਕ ਆ, ਪਹਿਲੇ ਨੰਬਰ 'ਤੇ ਆਪਾਂ ਜਿਹੜੀ ਤੁਹਾਨੂੰ ਤਾਜ਼ੀ ਸੂਈ ਸਵਾਈ ਵੈੜ ਦਿਖਾਈ ਸੀ, ਠੀਕ ਹੈ ਜੀ, ਪਹਿਲਣ। ਤੇ ਆਹ ਮਗਰਲੇ ਥਣਾਂ ਦੀ ਚੁਆਈ ਵੇਖ ਲਓ ਜੀ। ਠੀਕ ਹੈ ਜੀ। ਠੀਕ ਹੈ ਚਾਚਾ, ਕੱਲੇ ਕੱਲੇ ਥਣ ਦੀ ਮਾਰਦੇ ਮਾੜੀ। ਆਹ ਲਓ ਜੀ, ਆਹ ਦੋ ਦੋ ਤਿੰਨ ਤਿੰਨ ਮਾਰ ਧਾਰਾਂ ਮਾਰ ਦਿਓ ਕੱਲੇ ਕੱਲੇ ਥਣ ਦੀ। ਲਓ ਜੀ, ਲਓ ਜੀ।
ਠੀਕ ਹੈ ਜੀ। ਸੋ ਅੱਗੇ ਜਿਹੜੀ ਦੋਸਤੋ ਦੂਜੇ ਨੰਬਰ ਤੇ ਸਾਹੀਵਾਲ ਤੁਹਾਨੂੰ ਵਹਿੜ ਦਿਖਾਈ ਸੀਗੀ, ਉਹ ਬਿਲਕੁਲ ਇਸੇ ਤਰ੍ਹਾਂ ਵੰਗਾ ਪਾ ਕੇ ਜਿਹੜੀ ਤੁਸੀਂ ਪਸਮਾ ਜਿਹੜਾ ਕਰ ਸਕਦੇ ਹੋ, ਠੀਕ ਆ ਜੀ। ਰੱਸੀ ਪਾ ਕੇ, ਵੰਗਾ ਪਾ ਕੇ, ਨਿਆਣਾ ਬੱਚਾ ਜਿਵੇਂ ਆਪਾਂ ਕਹਿ ਦਿੰਦੇ ਹਾਂ, ਇਸੇ ਤਰ੍ਹਾਂ ਹੁਣ ਪਸਮਾ ਹੋ ਗਿਆ ਤੇ ਇਹਦੀ ਜਿਹੜੀਆਂ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਆਹ ਅਗਲੇ ਥਣਾਂ ਦੀਆਂ ਧਾਰਾਂ ਦੇਖੋ ਜੀ। ਆਹ ਮਗਰਲੇ ਥਣਾਂ ਦੀ ਚਵਾਈ ਹੈ ਜੀ, ਠੀਕ ਹੈ। ਲਓ ਜੀ, ਠੀਕ ਹੈ ਜੀ,
ਕੱਲੇ ਕੱਲੇ ਦੀ ਮਰਾ।
ਆਹ ਕਰ ਦਿਓ ਜੀ। ਲਓ ਜੀ, ਓਕੇ, ਠੀਕ ਹੈ ਜੀ। ਆਹ ਸਾਹੀਵਾਲ ਜਿਹੜੀ ਦੋਸਤੋ ਤੁਹਾਨੂੰ ਦੂਜੇ ਨੰਬਰ ਤੇ ਸਾਹੀਵਾਲ ਰੰਗ 'ਚ ਸੀ, ਇਹਦੀਆਂ ਧਾਰਾਂ ਮਾਰ ਕੇ ਦਿਖਾ ਦਿੱਤੀਆਂ। ਇੱਕ ਜਿਹੜੀ ਤੋਕੜ ਤੇ ਗੱਭਣ ਆ, ਉਹ ਵੀ ਆਪਾਂ ਤੁਹਾਨੂੰ ਜਿਹੜੀ ਆ ਚੈੱਕ ਪਾਸ ਕਰਾ ਦਿੰਦੇ ਆ ਥਣਾਂ ਦੀ। ਆ ਜਾਓ। ਸੋ ਦੋਸਤੋ ਇਸ ਤੋਂ ਬਾਅਦ ਤੀਜੇ ਨੰਬਰ ਤੇ ਇੱਕ ਤੁਹਾਨੂੰ ਤੋਕੜ ਤੇ ਗੱਭਣ ਦਿਖਾਈ ਸੀ, ਕਾਲੇ ਰੰਗ ਦੇ ਵਿੱਚ ਇਹ ਵਹਿੜ ਆ, ਠੀਕ ਆ। ਤੇ 6 ਕਿਲੋ ਭਾਜੀ ਕੁਲਦੀਪ ਸਿੰਘ ਨੇ ਦੁੱਧ ਕਿਹਾ ਸੀ ਵੀ 6 ਕਿਲੋ ਦੁੱਧ ਆ ਤੇ 6 ਮਹੀਨੇ ਦੀ ਗੱਭਣ ਆ, ਠੀਕ ਆ। ਗੱਭਣ ਦੀ ਵੈਰੀਫਾਈ ਤੁਸੀਂ ਕਰਾ ਲਿਓ, ਕਰ ਲਿਓ। ਬਾਕੀ ਜਿਹੜੀਆਂ ਥਣਾਂ ਦੀ ਧਾਰਾਂ ਦੀ, ਚੌਂ ਥਣਾਂ ਦੇ ਵਿੱਚੋਂ ਪੋਲੀ ਆ ਜਾਂ ਚਵਾਈ ਆ, ਉਹ ਬਿਲਕੁਲ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਛੋਟਾ ਭਾਅ ਪੜਤਾ ਤੇ ਬਿਲਕੁਲ ਹਰ ਇੱਕ ਛੋਟੇ ਜ਼ਿਮੀਂਦਾਰ, ਛੋਟੇ ਫਾਰਮਰ ਦੇ ਬਿਲਕੁਲ ਵੰਡ ਦੇ ਵਿੱਚ ਆ ਜਾਊਗੀ, ਜਿਹਨੇ ਘੱਟ ਪੈਸੇ ਖਰਚ ਕਰਨੇ ਆ, ਠੀਕ ਆ ਜੀ। ਸੋ ਉਹਨਾਂ ਲਈ ਖਾਸ ਤੌਰ 'ਤੇ ਆ ਤੇ ਗੱਭਣ ਵੀ ਆ, 3 ਮਹੀਨੇ ਦਾ ਸਮਾਂ ਅਜੇ ਬਾਕੀ ਆ ਸੂਣ ਦੇ ਵਿੱਚ। ਹੋ ਗਿਆ ਪਸਮਾ ਜੀ? ਲਓ ਵੀ ਭਰਾਵੋ, ਤੇ ਆਜੋ ਕਰਾਉਣੇ ਆ ਚੈੱਕ ਤੁਹਾਨੂੰ ਆਪਾਂ, ਠੀਕ ਹੈ ਜੀ। ਆਹ ਦੇਖੋ ਜਰਾ, ਆਹ ਅਗਲੇ ਥਣਾਂ ਦੀ ਚਵਾਈ ਹੈ ਜੀ।
ਭਾਜੀ ਕੁਲਦੀਪ ਸਿੰਘ, ਤੁਸੀਂ ਇਹਦਾ ਵੀ ਦੁੱਧ ਕੱਢੀ ਪਤਾ ਨਹੀਂ ਕਿੱਥੋਂ ਜਾਂਦੀ ਹੈ?
ਹਾਂ।
6 ਕਿਲੋ ਦੁੱਧ ਮੈਂ ਕਿਹਾ ਵੀ ਤੁਹਾਨੂੰ ਪੁੱਛਿਆ ਸੀ, ਤੁਸੀਂ ਇਹਦਾ ਪਤਾ ਨਹੀਂ ਕੱਢੀ ਕਿੱਥੋਂ ਜਾਂਦੀ ਹੈ?
ਆਹ, ਪਤਾ ਨਹੀਂ ਕੁੜੀ ਜੀ।
ਅੱਛਾ।
ਕਿੱਡਾ ਨਿਗਾਹ ਰੱਖਦੀ ਹੈ।
ਚੱਡਾ ਛੋਟਾ, ਲੇਵਟੀ ਛੋਟੀ ਆ।
ਹਾਂ।
ਤੇ 6 ਕਿਲੋ ਜਿਹੜਾ ਦੋਸਤੋ ਦੁੱਧ ਇਹਦੇ ਕੋਲ ਆ, ਠੀਕ ਆ। ਆਹ ਮਗਰਲੇ ਥਣਾਂ ਦੀ ਚਵਾਈ ਦੇਖਿਓ ਜੀ।
ਹਾਂ। ਲੈ, ਕੁੜੀ ਇਹ ਵੀ।
ਆਹ ਮਗਰਲੇ ਥਣ ਦੇਖਿਓ ਜੀ।
ਚਵਾਈ ਜੂਈ ਤੇ ਓਕੇ ਤਿੰਨਾਂ ਦੀ।
ਲਓ ਜੀ, ਆਹ ਕਰੋ ਮੱਲੋ ਚੈੱਕ, ਠੀਕ ਆ। ਚਵਾਈਆਂ ਚੁਵਾਈਆਂ ਪੂਰੇ ਬੰਬ ਨੇ, ਬਾਕੀ ਤੁਸੀਂ ਆਪਦਾ ਫਰਜ਼ ਸਮਝ ਕੇ ਆਪ ਵੀ ਤਸੱਲੀ ਕਰ।